ਬਾੜਾ ਸਾਹਿਬ, ਤੁਹਾਡੀ ਕੋਈ ਸਮੱਸਿਆ ਬੋਲਣੀ ਚਾਹੁੰਦਾ ਹੋ, ਦੱਸੋ ਜੀ। ਅੱਜ ਡਾਕਟਰ ਸਾਹਿਬ, ਕੈਂਸ ਸਾਹਿਬ ਆ ਜਾਓ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਪਤਵੰਤੇ ਸੱਜਣ, ਬਾਜ਼ਾਰ ਦੇ ਜਿਤਨੇ ਵੀ ਅੱਜ ਦੀ ਮੀਟਿੰਗ ਵਿੱਚ ਇੱਥੇ ਸ਼ਮੂਲੀਅਤ ਹੋਏ ਹਨ, ਉਹਨਾਂ ਦਾ ਬਹੁਤ ਧੰਨਵਾਦ ਹੈ। ਧੰਨਵਾਦ ਹੈ ਸਭ ਤੋਂ ਵੱਧ ਨਗਰ ਕੌਂਸਲ, ਜਿਨ੍ਹਾਂ ਨੇ ਬਹੁਤ ਵਧੀਆ ਵਧੀਆ ਤਰੀਕਾ ਗ੍ਰਹਿਣ ਕੀਤਾ ਕਿ ਜਿਸ ਤਰ੍ਹਾਂ ਪ੍ਰਧਾਨ ਜੀ ਗੁਰਨਾਮ ਸਿੰਘ ਜੀ ਕਹਿੰਦੇ ਸੀ ਕਿ ਜਦੋਂ ਕੋਈ ਵੀ ਬਾਜ਼ਾਰ ਦਾ ਇਕੱਲਾ ਇਕੱਲਾ ਬੰਦਾ ਜਾਂਦਾ ਹੈ, ਉਹਦੀ ਸਮੱਸਿਆ ਹੁੰਦੀ ਹੈ, ਕਈ ਵਾਰੀ ਉੱਥੇ ਮੁਲਾਜ਼ਮ ਨਹੀਂ ਟੱਕਰਦਾ ਜਾਂ ਉਹਦਾ ਕੰਮ ਨਹੀਂ ਹੋ ਪਾਉਂਦਾ। ਵਧੀਆ ਕੀਤਾ ਕਿ ਜਿਹੜੀ ਤੁਸੀਂ ਇਹ ਤਰੀਕਾ ਅਪਣਾਇਆ, ਬਹੁਤ ਸ਼ਲਾਘਾਯੋਗ ਹੈ। ਸੋ ਸਮੱਸਿਆਵਾਂ ਜਿਹੜੀਆਂ ਬਾਜ਼ਾਰ ਦੀਆਂ ਹਨ, ਤਕਰੀਬਨ ਜਿਤਨੇ ਵੀ ਸਤਿਕਾਰਯੋਗ ਬਾਜ਼ਾਰ ਦੇ ਭਰਾ ਬੈਠੇ ਹਨ, ਸਾਰਿਆਂ ਨੂੰ ਪਤਾ ਹੈ। ਸਭ ਤੋਂ ਵੱਧ ਸਮੱਸਿਆ ਇਹ ਹੈ ਕਿ ਜੇ ਆਪਾਂ ਗਾਹਕ ਦੀ ਲਾਈਏ, ਬਾਹਰਲੇ ਗਾਹਕ ਦੀ, ਬਾਹਰਲਾ ਗਾਹਕ ਚਾਹੁੰਦਾ ਕਿ ਮੈਨੂੰ ਆਉਣ ਲਈ ਕੋਈ ਦਿੱਕਤ ਨਾ ਹੋਵੇ, ਸੜਕਾਂ ਵਧੀਆ ਹੋਣ, ਆਉਣ ਜਾਣ ਦਾ ਜੋ ਸਾਧਨ ਉਹ ਮੇਰੇ ਲਈ ਮੁਹੱਈਆ ਹੋਵੇ। ਜਦ ਤੱਕ ਜਦੋਂ ਦਾ ਬਾਹਰਲਾ ਸੀਵਰੇਜ ਦਾ ਜਾਂ ਪਾਣੀ ਦਾ ਸ਼ੁਰੂ ਕੰਮ ਹੋਇਆ, ਇਹ ਬਾਜ਼ਾਰ ਨੂੰ ਬਹੁਤ ਵੱਡਾ ਇੱਕ ਖੋਰਾ ਲੱਗਾ। ਜਿਹੜੀ ਪਹਿਲਾਂ ਇੱਥੇ ਆਮਦਨ ਸੀ ਬਾਜ਼ਾਰ ਦੀ, ਦੁਕਾਨਦਾਰਾਂ ਨੂੰ ਬਿਲਕੁਲ ਨਿਲ ਹੋ ਕੇ ਰਹਿ ਗਈ ਹੈ, ਕਿਉਂਕਿ ਸਮਾਂ ਜ਼ਿਆਦਾ ਹੋਣ ਨਾਲ ਗਾਹਕ 'ਤੇ ਬਹੁਤ ਅਸਰ ਪੈਂਦਾ ਹੈ। ਜਿਹਦੇ ਕੋਲ ਆਪਣੇ ਸਾਧਨ ਹਨ, ਉਹ ਲੋੜਵੰਦ ਚੀਜ਼ ਤਾਂ ਜ਼ਰੂਰ ਲੈ ਜਾਂਦਾ ਹੈ, ਪਰ ਦੂਸਰੀ ਚੀਜ਼ ਲਿਆਉਣ ਨੂੰ ਉਹ ਨਾਮੁਮਕਿਨ ਹੁੰਦਾ ਹੈ। ਸੋ ਸਭ ਤੋਂ ਵੱਡੀ ਸਮੱਸਿਆ ਹੈ ਬਾਹਰਲੀ ਜਿੰਨੀ ਵੀ ਰਾਊਂਡ ਹੈ, ਉਹ ਜਿੰਨਾ ਜਲਦੀ ਹੋ ਸਕੇ ਉਹਨੂੰ ਕੰਪਲੀਟ ਕੀਤਾ ਜਾਵੇ। ਜਿਸ ਤਰ੍ਹਾਂ ਤੁਸੀਂ ਪਿੱਛੇ ਜਿਹੇ ਇੱਥੋਂ ਉਮਰਪੁਰੇ ਨੂੰ ਜਿਹੜੀ ਸੜਕ ਬਣੀ ਹੈ, ਜਿੱਦਾਂ ਉਹ ਸ਼ੁਰੂ ਕੀਤੀ ਹੈ, ਇਸ ਤਰ੍ਹਾਂ ਸਾਡੀ ਬੇਨਤੀ ਹੈ ਕਿ ਬਾਹਰਲਾ ਰਾਊਂਡ ਜਿਹੜਾ ਛੇਤੀ ਛੇਤੀ ਉਹ ਬਣਾਇਆ ਜਾਵੇ, ਤਾਂ ਕਿ ਆਉਣ ਵਾਲੇ ਗਾਹਕ ਨੂੰ, ਆਉਣ ਵਾਲੇ ਹਰ ਇਨਸਾਨ ਨੂੰ ਇਹਦੀ ਸਹੂਲਤ ਮਿਲ ਸਕੇ। ਦੂਸਰਾ ਜੋ ਬਾਜ਼ਾਰ ਦਾ ਪਿਛਲੇ ਸਮੇਂ ਤੋਂ ਦਾਸ ਨੇ ਵੀ ਬਹੁਤ ਇਹ ਜ਼ੋਰ ਲਾਇਆ ਇਸ ਚੀਜ਼ 'ਤੇ, ਲੇਕਿਨ ਬਾਜ਼ਾਰ ਵਾਲੇ ਸਾਰਿਆਂ ਨੇ ਇਸ ਚੀਜ਼ ਦਾ ਕਿਹਾ ਬਈ ਜਦੋਂ ਬਾਹਰਲਾ ਗਾਹਕ ਆਉਂਦਾ, ਖਾਸ ਕਰਕੇ ਲੇਡੀਜ਼, ਉਹਨਾਂ ਲਈ ਬਾਥਰੂਮ ਦਾ ਬਹੁਤ ਸਮੱਸਿਆ ਹੈ।
ਮੈਂ ਇਹ ਨਹੀਂ ਕਹਿੰਦਾ ਕਿ ਇੱਥੇ ਬਾਥਰੂਮ ਬਣਨ, ਤਕਰੀਬਨ ਜਿੱਥੇ ਤੇ ਲੋੜ ਹੈਗੀ ਬਾਜ਼ਾਰ ਦੇ ਬਾਥਰੂਮ ਸਾਰੇ ਬਣਨੇ ਚਾਹੀਦੇ ਹਨ, ਕਿਉਂਕਿ ਬਹੁਤ ਵੱਡੀ ਸਮੱਸਿਆ ਹੈ। ਐਡਾ ਵੱਡਾ ਨਗਰ ਹੋਵੇ ਅਤੇ ਆਪਣੀ ਕੋਈ ਇੱਥੇ ਇਹ ਸਹੂਲਤ ਨਹੀਂ ਹੈ। ਦੂਸਰਾ, ਸਫਾਈ ਦਾ ਜਿਹੜਾ ਗਾਬਾ ਜੀ ਕਹਿ ਕੇ ਹਟਿਆ ਨਾ, ਸਫਾਈ ਠੀਕ ਹੈ, ਆਪਣੇ ਭੈਣ ਭਰਾ ਆ ਸਾਰੇ, ਅਸੀਂ ਉਹਨਾਂ ਦੇ ਬਰਖਲਾਫ ਨਹੀਂ ਹੈ, ਲੇਕਿਨ ਡਿਊਟੀ ਦੀ ਡਿਊਟੀ ਸਮਝ ਕੇ ਉਹ ਸਫਾਈ ਜ਼ਰੂਰ ਕਰਨ। ਜਿੱਥੇ ਅਸੀਂ ਦੁਕਾਨਦਾਰ ਅਗਰਵਾਲ ਦੇ ਦੁਕਾਨ ਤੋਂ ਲੈ ਕੇ ਮੇਰੀ ਦੁਕਾਨ ਤੱਕ ਤਕਰੀਬਨ ਮੈਂ ਦੇਖਦਾ ਈਵਨ ਤਿੰਨ ਮਹੀਨੇ ਤੋਂ ਉੱਪਰ ਹੋ ਗਏ, ਨਾਲੀਆਂ ਦੇ ਜੋ ਉੱਪਰ ਜੋ ਪੈਪ ਆਏ ਹਨ ਨਾਲੀਆਂ ਦੇ, ਉਹ ਬਿਲਕੁਲ ਨਹੀਂ ਹੈਗੇ ਸਾਫ਼ ਕਰਦੇ। ਅਸੀਂ ਕਈ ਵਾਰ ਜ਼ੋਰ ਪਾ ਕੇ ਉਹਨੂੰ ਕਹੀਦਾ, ਕਈ ਵਾਰੀ ਕਰ ਜਾਂਦੇ, ਲੇਕਿਨ ਤਿੰਨ ਮਹੀਨੇ ਤੋਂ ਉੱਪਰ ਹੋ ਗਏ ਅਤੇ ਉਹ ਬੜੀ ਸਮੱਸਿਆ ਹੈਗੀ ਜਿਹੜੀ ਉਹ ਸਫਾਈ ਨਹੀਂ ਹੋ ਰਹੀ। ਅੱਗੇ ਨਾਲੀਆਂ ਹੁੰਦੀਆਂ ਸੀਗੀਆਂ, ਓਪਨਲੀ ਨਾਲੀਆਂ ਹੁੰਦੀਆਂ ਸੀਗੀਆਂ ਅਤੇ ਉਹਨਾਂ ਦੇ ਵਿੱਚ ਪਾਣੀ ਮਾਰੋ, ਪਤਾ ਹੁੰਦਾ ਸੀ ਵੀ ਸਫਾਈ ਹੋ ਗਈ। ਹੁਣ ਤਾਂ ਪਤਾ ਨਹੀਂ ਲੱਗਦਾ ਵੀ ਸਫਾਈ ਹੋਈ ਕਿ ਨਹੀਂ ਹੋਈ, ਪਰ ਸਾਨੂੰ ਜ਼ਰੂਰ ਪਤਾ ਵੀ ਨਹੀਂ ਹੋ ਰਹੀ। ਇਹ ਸਮੱਸਿਆ ਮੈਂ ਬਹੁਤ ਚਿਰ ਪਹਿਲਾਂ ਇੱਕ ਬੇਨਤੀ ਕੀਤੀ ਸੀ ਵੀ ਜਿੱਦਾਂ ਆਪਣੇ ਚੌਂਕ ਹੈ ਨੀਲੋਵਾਲ ਦਾ, ਮੇਨ ਬਾਜ਼ਾਰ ਦਾ, ਇਹ ਮੈਂ ਜ਼ਰੂਰ ਇਹ ਗੱਲ ਸਾਂਝੀ ਕੀਤੀ ਸੀ, ਅੱਜ ਵੀ ਕਰਦਾ ਕਿ ਉਹਨਾਂ ਭਰਾਵਾਂ ਨੂੰ ਜਿਨ੍ਹਾਂ ਕੋਲ ਗੱਡੀਆਂ ਹੈ, ਕਾਰਾਂ ਆ, ਕੋਈ ਵੀ ਸਾਧਨ ਹੈਗਾ, ਉਹਨਾਂ ਨੂੰ ਪ੍ਰੋਪਰ ਜਾਂ ਤਾਂ ਆਪਣੇ ਘਰ ਖੜ੍ਹੀਆਂ ਕਰਨ ਜਾਂ ਉਹ ਥਾਂ ਲੈ ਕੇ ਕਿਰਾਏ 'ਤੇ ਖੜ੍ਹੀਆਂ ਕਰਨ। ਉਹ ਦਿਨ ਨੂੰ ਵੀ ਰਾਤ ਨੂੰ ਵੀ ਉੱਥੇ ਖੜ੍ਹੀਆਂ ਰਹਿੰਦੀਆਂ, ਜਦ ਕਿ ਉਹ ਜਿਹੜੇ ਚੌਂਕ ਆ ਉਹ ਇਸ ਤਰ੍ਹਾਂ ਬਣੇ ਹਨ ਬਾਜ਼ਾਰ ਲਈ ਕਿ ਬਾਹਰਲਾ ਗਾਹਕ ਆਵੇ ਗੱਡੀ ਵਿੱਚ ਆਪਣਾ ਸਮਾਨ ਲੈ ਕੇ ਆਪਣਾ ਚੱਲ ਜਾਵੇ। ਉਹਨਾਂ ਲਈ ਸਮੱਸਿਆ ਇਹ ਆਉਂਦੀ ਆ ਕਿ ਉਹ ਗੱਡੀਆਂ ਪਹਿਲਾਂ ਹੀ ਉੱਥੇ ਖੜ੍ਹੀਆਂ ਹੁੰਦੀਆਂ, ਉਹ ਗੱਡੀ ਨਹੀਂ ਲੱਗਦੀ। ਇਹ ਜ਼ਰੂਰ ਸਮੱਸਿਆ ਹੈਗੀ, ਇਹ ਵੀ ਹੱਲ ਹੋਣੀ ਚਾਹੀਦੀ ਹੈ। ਸੋ ਇਹਨਾਂ ਦੇ ਵਿੱਚ ਸਮੱਸਿਆ 'ਚ ਪਿੰਡ ਪੱਧਰ 'ਤੇ ਜੋ ਹੈਗੀ ਉਹ ਤਾਂ ਚਲੋ ਵੱਖਰੀ ਗੱਲ ਹੈ। ਬਾਜ਼ਾਰ ਦੀ ਸਮੱਸਿਆ ਸਭ ਤੋਂ ਵੱਡੀ ਇਹ ਹੈਗੀ ਆ ਕਿ ਜਿਹੜੀਆਂ ਨਾਲੀਆਂ ਆ, ਸਫਾਈ ਲਈ ਬਾਥਰੂਮ ਹੈਗਾ ਆ, ਪਾਰਕਿੰਗ ਹੈਗੀ ਆ, ਇਹਦਾ ਜ਼ਰੂਰ ਖਿਆਲ ਰੱਖੋ ਤਾਂ ਕਿ ਇਹ ਆਉਣ ਵਾਲੇ ਸਮੇਂ 'ਚ ਆਪਣੀਆਂ ਜਿਹੜੀਆਂ ਸਮੱਸਿਆਵਾਂ ਹੱਲ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਮਹਿੰਦਰ ਸਿੰਘ ਕੈਂਥ, ਇਹਨਾਂ ਨੇ ਜਿਹੜੀਆਂ ਸਮੱਸਿਆਵਾਂ 'ਤੇ ਸਾਡਾ ਧਿਆਨ ਖਿੱਚਿਆ ਉਹ ਨੋਟ ਹੋ ਗਈਆਂ। ਇੱਕ ਮੈਂ ਬੇਨਤੀ ਕਰਾਂਗਾ ਕਿ ਥੋੜ੍ਹਾ ਜਿਹਾ ਫੋਨ ਆਪਾਂ ਜੇ ਬੰਦ ਕਰ ਲਈਏ ਤਾਂ ਥੋੜ੍ਹਾ ਜਿਹਾ ਆਪਾਂ ਥੋੜ੍ਹੀ ਜਲਦੀ 'ਚ ਮੀਟਿੰਗ ਸਮਾਪਤ ਕਰ ਲਾਂਗੇ, ਅਤੇ ਤਾਂ ਕਿ ਸਾਰੇ ਬਿਜੀ ਹੈਗੇ ਨੇ, ਸਾਰੇ ਦੁਕਾਨਾਂ ਤੋਂ ਆਪਣਾ ਕੰਮ ਛੱਡ ਕੇ ਆਏ ਨੇ। ਇੱਕ ਚੀਜ਼ ਜਿਹੜੇ ਵੀ ਹੁਣ ਨੈਕਸਟ ਆਉਣਗੇ ਭਲਾ ਇਹ ਚੀਜ਼ ਦਾ ਖਿਆਲ ਰੱਖਣਾ ਕਿ ਅਸੀਂ ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਹੋਣਾ ਵੀ ਅਸੀਂ ਥਰੀ ਵੀਲਰ ਵੱਖ ਵੱਖ ਪਿੰਡਾਂ 'ਚ ਤੋਂ ਚਲਾਉਣ ਦਾ ਉਪਰਾਲਾ ਕੀਤਾ ਆ।
ਪਰ ਉਹਦੇ ਵਿੱਚ ਜਦੋਂ ਕਹਿੰਦੇ ਨੇ ਤੁਸੀਂ ਕਿਸੇ ਚੀਜ਼ ਨੂੰ ਕਰਦੇ ਆ ਤਾਂ ਫਿਰ ਜੋ ਸਮੱਸਿਆਵਾਂ ਜਦੋਂ ਨਿਕਲ ਕੇ ਆਉਣੀਆਂ ਤਾਂ ਫਿਰ ਹੀ ਤੁਹਾਨੂੰ ਪਤਾ ਲੱਗਦਾ। ਜਿਹਦੇ ਵਿੱਚ ਸਭ ਤੋਂ ਪਹਿਲਾਂ ਹੀ ਸੰਗੋਵਾਲ, ਭੁੱਲਰ, ਕਾਦੀਆਂ ਅਤੇ ਖੋਖੇਵਾਲ ਸ਼ੁਰੂ ਕੀਤਾ ਸੀਗਾ। ਉਹ ਸਾਡੇ ਜਿਹੜੇ ਥਰੀ ਵੀਲਰ ਟੈਂਪੂ ਯੂਨੀਅਨ ਵਾਲੇ, ਉਹ ਯਤਨ ਵੀ ਸ਼ੁਰੂ ਕੀਤਾ। ਉਹਨਾਂ ਦੀ ਸਮੱਸਿਆ ਇੱਕੋ ਹੀ ਆ ਰਹੀ ਆ ਕਿ ਉਹ ਹਜੇ ਸਵਾਰੀ ਦਾ ਜਿੰਨਾ ਚਿਰ ਕੋਈ ਆਉਣ ਜਾਣ ਦਾ ਰੂਟੀਨ ਨਹੀਂ ਬਣਦੀ, ਜਿੰਨਾ ਚਿਰ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਧਨ ਚੱਲ ਰਹੇ ਨੇ, ਅਤੇ ਉਹਨਾਂ ਦੇ ਚਾਰ ਚਾਰ ਗੇੜੇ ਖਾਲੀ ਲੱਗ ਜਾਂਦੇ ਕਿ ਇੱਕ ਅੱਧੀ ਸਵਾਰੀ ਟੱਕਰ ਗਈ ਟੱਕਰ ਗਈ, ਕਿਉਂਕਿ ਇੱਕ ਸਵਾਰੀ ਨੂੰ ਪਤਾ ਲੱਗਣ ਲਈ ਪੰਜ ਚਾਰ ਮਹੀਨੇ, ਛੇ ਮਹੀਨੇ ਲੱਗਣੇ ਆ ਵੀ ਸਾਧਨ ਆ ਰਿਹਾ। ਇਸੇ ਤਰ੍ਹਾਂ ਸਾਡਾ ਕੋਟ ਬਾਦਲ ਖਾਂ ਤੋਂ ਫਤਿਹਪੁਰ, ਰਾਮੇਵਾਲ, ਸ਼ੇਰਪੁਰ ਦਾ ਅੱਡਾ, ਉਮਰਪੁਰ, ਉੱਪਲ ਭੂਪਾ, ਇਹ ਇਹ ਰੂਟ ਸੀਗਾ ਸਾਡਾ। ਇੱਕ ਅਸੀਂ ਨੂਰਮਹਿਲ ਤੋਂ ਗਮਟਾਲੀ, ਕੰਦੋਲਾ ਅਤੇ ਗਮਟਾਲਾ ਪਿੰਡ ਦੇ ਵਿੱਚ ਦੀ, ਇਹ ਸਾਡੇ ਦੋ ਸ ਚੱਲ ਰਹੇ ਨੇ ਸਾਡੇ, ਇੱਕ ਨੂਰਮਹਿਲ ਵਾਲਾ ਇੱਕ ਦੋ ਦਿਨ ਸ਼ੁਰੂ ਕਰ ਰਹੇ ਅਤੇ ਇੱਕ ਸੰਗੋਵਾਲ ਵਾਲਾ। ਇੱਦਾਂ ਹੀ ਸਾਡਾ ਮੌ ਸਾਹਿਬ ਨੂੰ ਸੀਗਾ ਬਾਇਆ ਖੇਲਾ ਰਾਮਾ ਵਗੈਰਾ। ਪਰ ਉਹ 'ਚ ਸਮੱਸਿਆ ਇੱਕ ਆਹੀ ਆ ਵੀ ਜਿਹੜੇ ਥਰੀ ਵੀਲਰ ਵਾਲੇ ਉਹ ਸਾਰੇ ਸਾਵੇਂ ਸਿੱਕੇ ਨੇ। ਉਹਨਾਂ ਦਾ ਸਾਡੇ ਕੋਲ ਪੰਜ ਪੰਜ ਕੁ ਦਿਨ ਪਹਿਲਾਂ ਮੈਂ ਮੀਟਿੰਗ ਕੀਤੀ ਸਰ ਰਜਿੰਦਰ ਸਿੰਘ ਨਾਲ ਕਿ ਜਿੰਨਾ ਚਿਰ ਸਾਡੀ ਕੋਈ ਰੂਟੀਨ ਨਹੀਂ ਬਣਦੀ, ਸਾਨੂੰ ਛੇ ਕੁ ਮਹੀਨੇ ਦਾ ਕੋਈ ਇੱਦਾਂ ਦਾ ਕੰਪਲਸ਼ੇਟ ਹੋ ਜਾਏ ਵੀ ਜਿਹੜਾ ਸਾਡਾ ਘੱਟੋ ਘੱਟ ਦਿਹਾੜੀ ਨਾ ਵੀ ਬਣੇ, ਸਾਡਾ ਪੈਟਰੋਲ ਦਾ ਖਰਚ ਨਿਕਲ ਜਾਵੇ। ਇਹਦੇ ਬਾਬਤ ਹੁਣ ਜਦੋਂ ਵੀ ਤੁਸੀਂ ਕਿਸੇ ਨੇ ਕੋਈ ਆਪਣਾ ਸਮੱਸਿਆ ਰੱਖਣੀ ਆ, ਇਹਦੇ ਬਾਰੇ ਵੀ ਨਾਲ ਦੀ ਨਾਲ ਤੁਸੀਂ ਸਲਾਹ ਦੇਣੀ ਵੀ ਇਹਦੇ ਬਾਰੇ ਆਪਾਂ ਕੀ ਹੱਲ ਕਰ ਸਕਦੇ ਹਾਂ। ਜਿਵੇਂ ਕਿ ਗਾਬਾ ਸਾਹਿਬ ਨੇ ਕਿਹਾ ਵੀ ਜੇ ਚੌਂਕੀਦਾਰ ਰੱਖਦੇ ਹਾਂ ਤਾਂ ਅਸੀਂ ਕੋਈ ਦੁਕਾਨਾਂ ਵਾਲੇ ਉਹਦਾ ਹਿੱਸਾ ਮਤਲਬ ਕੁਛ ਥੋੜ੍ਹਾ ਥੋੜ੍ਹਾ ਪਾ ਸਕਦੇ ਹਾਂ। ਉਸ ਬਾਬਤ ਵੀ ਵੀ ਆਪਾਂ ਉਹਨਾਂ ਜੇ ਥਰੀ ਵੀਲਰਾਂ ਨੇ ਪਿੰਡਾਂ 'ਚੋਂ ਸਵਾਰੀ ਲੈ ਕੇ ਆਉਣੀ, ਸਵਾਰੀ ਬਾਜ਼ਾਰ 'ਚ ਆਉਣੀ, ਬਾਜ਼ਾਰ 'ਚੋਂ ਉਹ ਦਸ ਰੁਪਏ ਖਰਚ ਕੇ ਜਾਊਗੀ, ਅਤੇ ਉਹਦੇ ਲਈ ਆਪਾਂ ਬਾਜ਼ਾਰ ਵੱਲੋਂ ਆਪਾਂ ਕੀ ਕਰ ਸਕਦੇ, ਇਹਦੇ ਬਾਰੇ ਵੀ ਨਾਲ ਦੀ ਨਾਲ ਰਾਏ ਜ਼ਰੂਰ ਦੇਣੀ ਆ। ਮੈਂ ਬੇਨਤੀ ਕਰਾਂਗਾ ਸੁਖਨਿੰਦਰ ਔਜਲਾ ਜੀ, ਸੁਖਨਿੰਦਰ ਜੀ, ਅਮਨ ਜੀ, ਹਾਂਜੀ ਬਾਈ ਜੀ, ਬਿੱਲਾ ਜੀ, ਆ ਜਾਓ।
ਔਰ ਮੇਰੇ ਸਤਿਕਾਰਯੋਗ ਪ੍ਰਧਾਨ ਜੀ ਜੱਕੂ ਸਾਹਿਬ, ਮੈਨੂੰ ਇੱਕ ਗੱਲ ਦੀ ਬਹੁਤ ਖੁਸ਼ੀ ਹੋਈ ਆ ਕਿ ਮੈਂ ਪਿਛਲੀਆਂ ਪੰਚਾਇਤਾਂ ਨੂੰ ਮਾੜਾ ਨਹੀਂ ਕਹਿੰਦਾ, ਮਾੜਾ ਨਹੀਂ ਕਹਿਣ ਲੱਗਾ ਮੈਂ, ਉਹ ਵੀ ਬਹੁਤ ਵਧੀਆ ਆਪਣਾ ਕੰਮ ਜਿੰਨਾ ਵੀ ਕਰਕੇ ਗਏ ਆ। ਪਰ ਇਸ ਤਰੀਕੇ ਨਾਲ ਬਾਜ਼ਾਰ ਦੇ ਵਿੱਚ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ ਵੀ ਬਾਜ਼ਾਰ ਨੂੰ ਸਾਰਿਆਂ ਨੂੰ ਲੈ ਕੇ ਮੀਟਿੰਗ ਕਰੀਏ, ਬਹੁਤ ਵਧੀਆ ਲੱਗਾ ਸਾਨੂੰ ਇਹ। ਅਤੇ ਬਾਕੀ ਬਾਜ਼ਾਰ ਦੀਆਂ ਸਮੱਸਿਆ ਗਾਬਾ ਸਾਹਿਬ ਵੀ ਦੱਸ ਕੇ ਗਏ ਆ, ਕੈਂਸ ਸਾਹਿਬ ਵੀ ਦੱਸ ਕੇ ਗਏ ਆ, ਅਤੇ ਸਾਰੇ ਪਿੰਡ ਦੀਆਂ ਸਮੱਸਿਆ ਬਹੁਤ ਜ਼ਿਆਦਾ ਆ। ਅਤੇ ਹੌਲੀ ਹੌਲੀ ਜਿੰਨਾ ਵੀ ਸਹਿਯੋਗ ਸਾਡਾ ਲਓਗੇ, ਅਸੀਂ ਸਾਨੂੰ ਸਹਿਯੋਗ ਦੇਣ ਲਈ ਤਿਆਰ ਹਾਂ। ਤੁਸੀਂ ਵੱਧ ਚੜ੍ਹ ਕੇ ਕੰਮ ਕਰੋ। ਬਾਕੀ ਬਾਜ਼ਾਰ ਦੀਆਂ ਜਿਹੜੀਆਂ ਸਮੱਸਿਆ ਆ, ਤਕਰੀਬਨ ਮੈਂ ਇੱਕ ਗੱਲ ਜ਼ਰੂਰੀ ਕਹਿਣਾ ਚਾਹੁੰਦਾ ਕਿ ਪੁਲਿਸ ਤੱਕ ਤੁਸੀਂ ਇਹ ਗੱਲ ਜ਼ਰੂਰੀ ਪਹੁੰਚਾਉਣੀ ਆ, ਕਿ ਸਾਡੀ ਸੁਣਨੀ ਨਹੀਂ ਉਹਨਾਂ ਨੇ, ਤੁਹਾਡੀ ਸੁਣ ਲੈਣੀ ਆ। ਕਿਉਂਕਿ ਬਾਜ਼ਾਰ ਦੇ ਵਿੱਚ ਵਿੱਚ ਚਾਰ ਚਾਰ ਪੰਜ ਪੰਜ ਮੁੰਡੇ ਜਿਹੜੇ ਚੜ੍ਹ ਕੇ ਜਾਂਦੇ ਆ, ਉਹ ਬਹੁਤ ਜ਼ਿਆਦਾ ਬਹੁਤ ਤੰਗੀ ਆ ਰਹੀ ਆ। ਗਾਹਕ ਗਾਹਕ ਲੰਘਦਾ ਵੜਦਾ ਆ, ਵਿੱਚ ਲੱਗਦੇ ਆ, ਬੜਾ ਪ੍ਰੋਬਲਮ ਆਉਂਦੀ ਇਹਦੀ। ਇਸ ਕਰਕੇ ਥੋੜ੍ਹਾ ਜਿਹਾ ਇਹ ਪੁਲਿਸ ਨੂੰ ਹਦਾਇਤ ਦਿੱਤੀ ਜਾਵੇ ਵੀ ਬਾਜ਼ਾਰ ਦੇ ਵਿੱਚ ਗੇੜਾ ਰੱਖੋ ਜ਼ਰੂਰੀ, ਠੀਕ ਨਹੀਂ। ਅਤੇ ਦੂਜੀ ਹੈਗੀ ਹੈ ਬਾਥਰੂਮ ਦੀ ਜਿਹੜੀ ਗੱਲ ਆ ਵੀ ਬਾਥਰੂਮ ਦੀ ਬਹੁਤ ਪ੍ਰੋਬਲਮ ਆ ਰਹੀ ਆ। ਬਾਥਰੂਮ ਪਿਛਲੇ ਪਾਸੇ ਜਗ੍ਹਾ ਹੈਗੀ ਆ ਪਈ, ਜੇ ਉੱਥੇ ਤੁਸੀਂ ਬਣਾਉਣਾ ਚਾਹੁੰਦੇ, ਅੱਗੇ ਕਈ ਵਾਰੀ ਮੇਰਾ ਖਿਆਲ ਇਕੱਠੇ ਹੋਏ ਆ, ਅਤੇ ਲਾਲਾ ਜੀ ਤਰਸੇਮ ਲਾਲਾ ਜੀ ਵੀ ਇਹਨੇ ਵੀ ਸਲਾਹ ਦਿੱਤੀ ਸੀ ਨਾਲ ਵੀ ਇੱਥੇ ਬਣਾ ਲਓ, ਇੱਥੇ ਬਣਾ। ਉਹ ਥੋੜ੍ਹਾ ਜਿਹਾ ਇੱਟਾਂ ਉੱਟਾਂ ਪੱਟ ਕੇ ਦੁਬਾਰਾ ਫੇਰ ਉੱਥੇ ਖੜ੍ਹੇ ਹੋ ਜਾਂਦੀਆਂ। ਇਸ ਕਰਕੇ ਜੇ ਬਣਾਉਣਾ ਤਾਂ ਪੱਕੇ ਤਰੀਕੇ ਨਾਲ ਅਸੀਂ ਤੁਹਾਨੂੰ ਰਾਇ ਦਿੰਦੇ ਹਾਂ ਵੀ ਕਿੱਦਾਂ ਬਣ ਸਕਦਾ, ਉਹ ਸਾਡੇ ਤੋਂ ਰਾਇ ਲੈ ਲਓ, ਅਸੀਂ ਜਾ ਕੇ ਦੱਸ ਦਿੰਦੇ ਹਾਂ ਵੀ ਇੱਦਾਂ ਬਣਦਾ। ਜ਼ਰੂਰੀ ਨਹੀਂ ਵੀ ਛੱਤ ਪਾ ਕੇ ਬਣਾਉਣਾ ਜਾਂ ਆਂਢ ਗੁਆਂਢ ਦੀਆਂ ਛੱਤਾਂ ਨੂੰ ਖਤਰਾ ਪੈ ਜਾਵੇ, ਉਹ ਨਹੀਂ ਆਪਾਂ ਚਾਹੁੰਦੇ ਹੈਗੇ ਕਿਸੇ ਨੂੰ ਵੀ ਕੋਈ ਪੌੜੀ ਲਾ ਕੇ ਜਾਂ ਉੱਤੋਂ ਦੀ ਚੜ੍ਹ ਕੇ ਕੋਈ ਚੋਰ ਜਾਵੇ। ਇੱਦਾਂ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਅਸੀਂ ਓਪਨਲੀ ਜਿਹੜੀ ਕੰਧ ਕਰ ਸਕਦੇ ਹਾਂ ਆਪਾਂ, ਛੋਟੀ ਜਿਹੀ ਕੰਧ ਕਰਕੇ ਜਿਹਦੇ ਵਿੱਚ ਬੰਦਾ ਸਿਰ ਦਿਸਦਾ ਹੋਵੇ, ਬਾਕੀ ਬਾਥਰੂਮ ਬਣ ਜਾਣ। ਕਿ ਲੇਡੀਜ਼ ਵਾਸਤੇ ਬਣਾਉਣਾ ਤਾਂ ਇੱਕ ਤੁਸੀਂ ਚੌਂਕ ਦੇ ਵਿੱਚ ਵੀ ਬਣਾ ਸਕਦੇ ਆਪਾਂ ਉੱਥੇ ਕਿਸੇ ਸਾਈਡ ਦੇ ਉੱਤੇ, ਇੱਥੇ ਵੀ ਆਪਾਂ ਇੱਕ ਸਾਈਡ ਦੇ ਉੱਤੇ ਲੇਡੀਜ਼ ਲਈ ਬਣਾ ਸਕਦੇ ਹਾਂ ਛੋਟਾ ਜਿਹਾ, ਜਿੱਦਾਂ ਲੇਡੀਜ਼ ਲਈ ਬਹੁਤ ਪ੍ਰੋਬਲਮ ਆਉਂਦੀ ਆ। ਬਾਕੀ ਹੋਰ ਤਾਂ ਪ੍ਰੋਬਲਮਾਂ ਸਾਰੀਆਂ ਦੱਸ ਹੀ ਦਿੱਤੀਆਂ ਤੁਹਾਨੂੰ ਵੀ ਤੁਹਾਨੂੰ ਖੁਦ ਵੀ ਪਤਾ ਆ ਸਾਰੀਆਂ ਪ੍ਰੋਬਲਮਾਂ ਦਾ। ਅਤੇ ਤਕਰੀਬਨ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਸਹਿਯੋਗ ਪੂਰਾ ਕਰਾਂਗੇ। ਅਤੇ ਆਇਆ ਸਾਰਿਆਂ ਭਰਾਵਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਵੀ ਮੇਰਾ ਖਿਆਲ ਵੀ ਦੋ ਚਾਰ ਹੀ ਆਉਣੇ ਪਰ ਸਾਰੇ ਆ ਗਏ, ਬਹੁਤ ਵਧੀਆ ਗੱਲ ਹੋਈ ਹੈ।
ਦੀ ਵਾਕਿਆ ਬਹੁਤ ਖੁਸ਼ੀ ਹੋਈ ਕਿ ਅਸੀਂ ਵੀ ਇਸ ਚੀਜ਼ ਤੋਂ ਚਿੰਤਤ ਸੀਗੇ ਕਿ ਕਈ ਵਾਰੀ ਦੁਕਾਨਦਾਰੀ ਨੂੰ ਜਾਂ ਦੁਕਾਨਦਾਰੀ ਦੇ ਸਮੇਂ ਨੂੰ ਰੱਖ ਕੇ ਮੈਂ ਸੰਦੀਪ ਜੀ ਨੂੰ ਕਹਿ ਰਿਹਾ ਸੀਗਾ ਕਿ ਆਪਾਂ ਸ਼ਾਮ ਸੱਤ ਤੋਂ ਲੈ ਕੇ ਸੱਤ ਤੋਂ ਲੈ ਕੇ ਸ਼ਾਮ ਦਾ ਅੱਠ ਦਾ ਸੱਤ ਵਜੇ ਦਾ ਟਾਈਮ ਰੱਖੀਏ ਤਾਂ ਕਿ ਦੁਕਾਨਦਾਰ ਨੂੰ ਕਿਸੇ ਨੂੰ ਦਿੱਕਤ ਨਾ ਆਵੇ। ਪਰ ਤੁਸੀਂ ਇੰਨੀ ਵੱਡੀ ਗਿਣਤੀ 'ਚ ਆਏ ਹੋ, ਮਤਲਬ ਇਹ ਵੀ ਬਹੁਤ ਵੱਡੀ ਖੁਸ਼ੀ ਦੀ ਗੱਲ ਆ। ਅਤੇ ਮੈਂ ਬੇਨਤੀ ਕਰਾਂਗਾ ਸੁਰਿੰਦਰਪਾਲ ਬਿਲਗਾ ਜੀ ਨੂੰ ਕਿ ਉਹ ਵੀ ਦੋ ਮਿੰਟ ਲਈ ਸਾਨੂੰ ਕੁਝ ਸੁਝਾਅ ਦੇਣ।
ਪ੍ਰਧਾਨ ਜੀ, ਬਾਕੀ ਐਮ ਸੀ ਸਾਹਿਬਾਨ ਔਰ ਸਾਰੇ ਦੁਕਾਨਦਾਰ ਭਰਾਵੋ, ਬਹੁਤ ਵਧੀਆ, ਬਹੁਤ ਖੁਸ਼ੀ ਹੋਈ ਹੈ ਕਿ ਨਗਰ ਪੰਚਾਇਤ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਸਮੱਸਿਆਵਾਂ ਜਿਹੜੀਆਂ ਉਹ ਸਾਡੇ ਘਰ ਆ ਕੇ ਸੁਣਨੀਆਂ ਸ਼ੁਰੂ ਕੀਤੀਆਂ। ਤਾਂ ਇਹਦੇ ਨਾਲ ਮੈਂ ਇੱਕ ਰਾਏ ਦੇਵਾਂਗਾ ਕਿ ਜਿੱਦਾਂ ਡਾਕਟਰ ਰਮਨ ਦੇ ਮਗਰਲੇ ਪਾਸੇ ਜਿਹੜਾ ਪਲਾਟ ਹੈ, ਉਹ ਜੇ ਨਗਰ ਕੌਂਸਲ ਇਹ ਹਿੰਮਤ ਕਰੇ ਵੀ ਪਰਲੇ ਪਾਸੇ ਤੋਂ ਬੰਦ ਕਰਕੇ ਇੱਧਰ ਕੋਈ ਗੇਟ ਲਾ ਦਿੱਤਾ ਜਾਵੇ ਤਾਂ ਉਹ ਪਾਰਕਿੰਗ ਲਈ, ਸਕੂਟਰ ਮੋਟਰਸਾਈਕਲ ਦੀ ਪਾਰਕਿੰਗ ਲਈ ਜਿਹੜਾ ਉਹ ਵਰਤਿਆ ਜਾ ਸਕਦਾ ਅਤੇ ਸਾਫ਼ ਸਫਾਈ ਵੀ ਉਹਦੀ ਰਹਿ ਸਕਦੀ ਆ। ਅਤੇ ਜਿਹੜਾ ਉੱਥੇ ਵਾਧੂ ਆ ਕੇ ਮ ਮਤਲਬ ਮੁੰਡੇ ਬੈਠਦੇ ਆ, ਉਹਦੇ ਤੋਂ ਵੀ ਮੇਰਾ ਖਿਆਲ ਸਾਨੂੰ ਛੁਟਕਾਰਾ ਪੈ ਪੈ ਜਾਏਗਾ। ਅਤੇ ਉੱਥੇ ਇੱਕ ਜਿਹੜਾ ਗੇਟ 'ਤੇ ਕੈਮਰਾ ਲਾ ਦਿੱਤਾ ਜਾਵੇ, ਜੇ ਕਿਸੇ ਨੂੰ ਇਹ ਡਰ ਹੋਵੇ ਵੀ ਸਾਡਾ ਮੋਟਰਸਾਈਕਲ ਜਾਂ ਜੋ ਹੋਰ ਚੋਰੀ ਹੋ ਸਕਦਾ, ਪਿਛਲੀ ਸਾਈਡ ਜਿਹੜੀ ਆ ਉੱਥੇ ਉਹ ਗਰਿੱਲ ਲਾ ਕੇ ਬੰਦ ਕਰ ਦਿੱਤੀ ਜਾਵੇ, ਇੱਧਰਲੀ ਸਾਈਡ ਤੋਂ ਐਂਟਰੀ ਹੋ ਜਾਵੇ। ਉਹਦੇ ਨਾਲ ਜਿਹੜਾ ਉਹ ਬਾਜ਼ਾਰ 'ਚ ਜਿਹੜਾ ਟਰੈਫਿਕ ਦਾ ਮੇਰੇ ਖਿਆਲ ਹੈ ਉਹ ਕਾਫੀ ਫਰਕ ਪੈ ਸਕਦਾ ਕਿ ਜਿਹੜੇ ਕਾਫੀ ਸਮਾਂ ਸਕੂਟਰ ਮੋਟਰਸਾਈਕਲ ਖੜ੍ਹੇ ਰਹਿੰਦੇ ਆ, ਉਹ ਮਗਰ ਖੜ੍ਹਾਏ ਜਾ ਸਕਦੇ ਆ, ਉਹਦਾ ਫਾਇਦਾ ਲਿਆ ਜਾ ਸਕਦਾ। ਸੋ ਇਹਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਪਿਆਰਾ ਸਿੰਘ ਕੈਂਥ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜੇ ਕੋਈ ਉਹਨਾਂ ਦੇ ਧਿਆਨ 'ਚ ਸਮੱਸਿਆ। ਅਜੇ ਕੁਮਾਰ ਵਿੱਜ ਜੀ, ਆਓ ਭਾਜੀ।
ਤੁਹਾਡਾ ਧੰਨਵਾਦ ਕਰਦਾ, ਪਹਿਲੋਂ ਕਮੇਟੀ ਦਾ
ਇੱਕ ਮਿੰਟ, ਇੱਕ ਮਿੰਟ, ਬੰਦ ਨਹੀਂ ਕਰ ਗਿਆ ਮਾਈਕ।
ਪਹਿਲੋਂ ਕਮੇਟੀ ਦਾ, ਸੈਕਿੰਡ ਜਿਹੜੇ ਆਏ ਸੱਜਣ ਆ ਇਹਨਾਂ ਦਾ ਧੰਨਵਾਦ ਵੀ ਇਹਨਾਂ ਨੇ ਪਹਿਲੀ ਵਾਰੀ ਸਾਡੇ ਬਿਲਗੇ ਦੇ ਵਿੱਚ ਸਾਨੂੰ ਇੰਨਾ ਸਹਿਯੋਗ ਦਿੱਤਾ ਵੀ ਸਾਡੀ ਕੋਈ ਗੱਲ ਦਿਲ ਦੀ ਸੁਣਨ ਦੀ ਖੇਚਲ ਕੀਤੀ। ਸੋ ਜੇ ਅਸੀਂ ਕੋਈ ਗੱਲ ਮਾੜੀ ਵੀ ਕਹਿ ਦੇਵਾਂਗੇ ਤਾਂ ਪਲੀਜ਼ ਉਹਨੂੰ ਦਿਲ 'ਤੇ ਨਾ ਲਈਓ, ਅਲੱਗ ਹੋ ਕੇ ਸਮਝਾ ਵੀ ਦਈਓ ਵੀ ਨਹੀਂ ਇਹਦਾ ਮਤਲਬ ਆਹ ਸੀ। ਜੋ ਤੁਸੀਂ ਮੁਆਈ ਤੋਂ ਟੈਂਪੂ ਕਹੇ ਆ ਜਾਂ ਪੂਰੇ ਪਿੰਡਾਂ ਤੋਂ ਲਾਏ ਆ, ਮੈਂ ਅਨਆਫੀਸ਼ੀਅਲੀ ਪਹਿਲੋਂ ਕਿਹਾ ਸੀ ਰਜਿੰਦਰ ਉਹਨਾਂ ਨੂੰ ਵੀ ਛੇ ਟੈਂਪੂ ਅੱਠ ਟੈਂਪੂ ਨਾ ਲਾਓ, ਦੋ ਟੈਂਪੂ ਲਾਓ, ਦੋ ਦੋ ਦਿਨ ਲਾਓ, ਤਾਂ ਕਿ ਉਹਨਾਂ ਦੀ ਥੋੜ੍ਹੀ ਜਿਹੀ ਰੂਟੀਨ ਬਣਨੀ ਸ਼ੁਰੂ ਹੋਵੇ। ਜਦੋਂ ਕਸਟਮਰ ਵਧੇ ਉਸ ਤੋਂ ਉਪਰੰਤ ਉਹ ਤੁਸੀਂ ਦੋ ਦੇ ਤਿੰਨ ਕਰ ਦਿਓ, ਚਾਰ ਕਰ ਦਿਓ। ਹਰ ਇੱਕ ਨੂੰ ਜਿੱਦਾਂ ਆਪਣੇ ਅਕਸਰ ਕੀ ਡਾਕਟਰ ਕੀ ਹਸਪਤਾਲ ਕੀ, ਦੋ ਦਿਨ ਲੱਦਣਾ, ਦੋ ਦਿਨ ਇੱਧਰ ਪੁਆੜੇ ਇੱਦਾਂ। ਸੈਕਿੰਡ ਜਿਹੜਾ ਆ ਵੀ ਜੇ ਆਪਾਂ ਉਹ ਸਾਡੇ ਜਿਹੜੀ ਕਸਟਮਰ ਸਾਡਾ ਘੱਟੋ ਘੱਟ ਜਿਹੜਾ ਮੁਆਈ ਤੋਂ ਆਉਣ ਵਾਲਾ ਸੀ ਉਹ ਵੀ ਬੰਦ ਹੋ ਗਿਆ, ਉਹਦਾ ਕੋਈ ਸੋਲੂਸ਼ਨ ਉਹਦਾ ਹੋਵੇ, ਘੱਟੋ ਘੱਟ ਮੁਆਈ ਤੋਂ ਜਿਹੜੇ ਦੋ ਟੈਂਪੂ ਇੱਥੇ ਲਾ ਦਿਓ। ਤੀਸਰਾ ਜਿਹੜਾ ਆ ਚੌਥਾ ਜਿਹੜਾ ਆਪਾਂ ਕਿਸ ਵੇਲੇ ਹੁੰਦਾ ਵੀ ਸਾਡਾ ਕਸਟਮਰ ਛੋਟਾ ਬੱਚਾ ਵੀ ਆ ਜਾਂ ਕੋਈ ਹੋਰ ਵੀ ਆ, ਪੁਲਿਸ ਨੂੰ ਥੋੜ੍ਹਾ ਜਿਹਾ ਇੰਨਾ ਕੁ ਜਾਂ ਤਾਂ ਵੈਰੀਫਾਈ ਕਰ ਲਵੇ ਵੀ ਮਜਬੂਰੀ 'ਚ ਆਇਆ, ਡਾਕਟਰ ਦੇ ਆਇਆ ਜਾਂ ਕਿੱਦਾਂ ਆਇਆ, ਅਤੇ ਉਹਨੂੰ ਮਤਲਬ ਪਰੇਸ਼ਾਨ ਨਾ ਕੀਤਾ ਜਾਵੇ, ਬਲਕਿ ਉਹਨੂੰ ਥੋੜ੍ਹੀ ਜਿਹੀ ਜੇ ਲੱਗਦਾ ਜਿਹੜੇ ਤਿੰਨ ਤਿੰਨ ਪੈਸੇਂਜਰ ਆ ਕੇ ਮਤਲਬ ਮੋਟਰਸਾਈਕਲ 'ਤੇ ਬੈਠਦੇ ਆ ਨਾ, ਉਹ ਜ਼ਿਆਦਾ ਉਹਨੂੰ ਆਪਾਂ ਕੀ ਕਹਿ ਸਕਦੇ ਹਾਂ ਨਿਊ ਜਨਰੇਸ਼ਨ ਜਿਹੜੀ ਆ ਹੈ ਨਾ, ਉਹ ਤੰਗ ਕਰਦੀ ਆ, ਉਹ ਹਰ ਪਾਸੇ ਹੀ ਜਾਣੀ ਕਿ ਮਤਲਬ ਪ੍ਰੋਬਲਮ ਆ। ਉਸ ਤੋਂ ਬਾਅਦ ਜਿਹੜੀ ਸਾਡੇ ਬਾਜ਼ਾਰ ਦੀ ਜਿਹੜੀ ਸੇਫਟੀ ਵਾਸਤੇ ਕੈਮਰੇ ਤੁਸੀਂ ਲਗਾਏ ਆ ਜਾਂ ਬਾਕੀ ਵੀ ਠੀਕ ਆ, ਇੱਕ ਜਿਹੜੀ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ, ਜਿਹੜਾ ਘੱਟੋ ਘੱਟ ਜਿਹੜੀ ਸਾਡੇ ਪਿੱਛੇ ਹੈਗੀ ਆ ਉੱਥੇ ਲਾਈਟਾਂ ਲਾਈਆਂ ਜਾਣ। ਜੇ ਅਸੀਂ ਟੈਂਪਰੇਰੀ ਵੀ ਵਾਸ਼ਰੂਮ ਜਾਂਦੇ ਹਾਂ ਤਾਂ ਉਹ ਪ੍ਰੋਬਲਮ ਆ। ਔਰ ਰਹੀ ਗੱਲ ਜਿਹੜੀ ਵਾਸ਼ਰੂਮ ਦੀ ਜਿਹੜੀ ਗੱਲ ਆ, ਇੱਕ ਤਾਂ ਜੇ ਤਾਂ ਤੁਹਾਡਾ ਇੱਕ ਸਟੈਂਡਰਡ ਆ, ਮੈਂ ਬਲਜੀਤ ਉਹਨਾਂ ਨੂੰ ਵੀ ਰਜਿੰਦਰ ਨੂੰ ਵੀ ਮਤਲਬ ਕਿਹਾ, ਲੇਕਿਨ ਗੱਲ ਇਹ ਨਹੀਂ ਸੁਣਦੇ। ਉਹ ਸਮਝਦੇ ਵੀ ਸਾਡੇ ਕੋਲ ਕਮੇਟੀ ਮੈਂਬਰ ਨਹੀਂ। ਆਮ ਇੱਕ ਬੱਚਾ ਵੀ ਵਧੀਆ ਗੱਲ ਕਰ ਸਕਦਾ ਔਰ ਸਿਆਣਾ ਵੀ ਵਧੀਆ ਗੱਲ ਕਰ ਸਕਦਾ। ਜਿੱਦਾਂ ਆਪਣੇ ਇਹਨਾਂ ਨੇ ਕਿਹਾ ਬਿੱਲੇ ਨੇ, ਮੈਂ ਮੈਂ ਇਹਨੂੰ ਗੱਲ ਕੀਤੀ ਸੀ ਵੀ ਜਿਹੜਾ ਵਾਸ਼ਰੂਮ ਹੈ ਐਡਾ ਉਹਨੂੰ ਬੰਦ ਨਾ ਕਰੋ, ਉਹਦੇ ਉੱਤੇ ਇੱਕ ਸਲੈਬ ਕੰਧ ਨਾਲੋਂ ਛੱਡ ਕੇ ਉਰੇ ਨੂੰ ਕਰੋ। ਔਰ ਉਸ ਤੋਂ ਇਲਾਵਾ ਉਹਦੇ ਖੜ੍ਹਨ ਲਈ ਜਿਹੜਾ ਬੰਦੇ ਦੇ ਜੈਂਟਸ ਦੇ ਮਤਲਬ ਤੁਸੀਂ ਇੱਕ ਫੁੱਟ ਛੇ ਇੰਚੀ ਨੌ ਇੰਚੀ ਖੜ੍ਹੀ ਕਰ ਦਿਓ, ਪਿੱਛੇ ਬੈਕ 'ਤੇ ਜਿਹੜੀ ਹੈ ਤੁਹਾਡੀ ਢੂਈ ਤੱਕ ਉਹ ਕੰਧ ਆਵੇ। ਰਹੀ ਗੱਲ ਉਹਦੇ ਨਾਲ ਲੇਡੀਜ਼ ਜਿਹੜੀ ਆ, ਹਾਂ ਇੱਕ ਜ਼ਰੂਰ ਚਾਹੀਦੀ ਹੈ ਤਾਂ ਕਿ ਲੇਡੀ ਔਰ ਸਫਾਈ ਵੀ ਹੋਵੇ, ਉਹਦੀ ਸਫਾਈ ਵੀ ਹੋਊਗੀ ਔਰ ਹਵਾ ਹਰਾ ਵੀ ਰਹੂਗਾ। ਔਰ ਉਸ ਤੋਂ ਬਾਅਦ ਸਾਨੂੰ ਇੱਕ ਮਤਲਬ ਪਤਾ ਲੱਗਾ, ਉਹ ਸਾਡੇ ਬਾਜ਼ਾਰ 'ਚ ਤਾਂ ਹਜੇ ਸ਼ਾਇਦ ਨਹੀਂ ਤੁਸੀਂ ਕੋਈ ਵਿਜ਼ਿਟ ਕੀਤਾ, ਇੱਕ ਤੁਸੀਂ ਕਹਿੰਦੇ ਸੀ ਵੀ ਆਪਾਂ ਘਰ ਘਰ ਪ੍ਰਤੀ ਟੈਕਸ ਲਗਾਉਣਾ ਜਾਂ ਦੁਕਾਨ ਪ੍ਰਤੀ ਲਗਾਉਣਾ ਜਾਂ ਪ੍ਰਤੀ ਸ਼ਟਰ ਲਗਾਉਣਾ, ਲੇਕਿਨ ਇੱਦਾਂ ਵੀ ਅਸੀਂ ਜਿੱਦਾਂ ਹੁਣ ਅਸੀਂ ਪ੍ਰੋਪਰਟੀ ਟੈਕਸ ਦਿੰਦੇ ਹਾਂ, ਉਹਦੇ ਵਿੱਚ ਕੀ ਆਉਂਦਾ ਹੈ ਪ੍ਰੋਪਰਟੀ ਟੈਕਸ 'ਚ, ਜਿਹੜੀ ਸਾਨੂੰ ਤੁਸੀਂ ਕੀ ਹੈਲਪ ਦੇਣੀ, ਮਤਲਬ ਉਹ ਕੋਈ ਐਸੀ ਹੈ ਕੋਈ? ਮਤਲਬ ਜਿਹੜਾ ਇੱਕ ਸਾਰਿਆਂ ਨਾਲੋਂ ਵੱਡੀ ਗੱਲ ਆ, ਜਦੋਂ ਆਪਾਂ ਕੋਈ ਟੈਕਸ ਵਗੈਰਾ ਜਾਂ ਜੋ ਲਾਉਂਦੇ ਹਾਂ ਬਾਜ਼ਾਰ 'ਤੇ, ਸਾਰੀਆਂ ਕਲੈਕਸ਼ਨਾਂ, ਦੁਸਹਿਰਾ, ਰਾਮਲੀਲਾ, ਫਿਰ ਤੁਹਾਡੀਆਂ ਛਿੰਝਾਂ, ਫਿਰ ਤੁਹਾਡੇ ਜਿਹੜੀਆਂ ਪਰਸਨਲ ਕਿਸੇ ਦੇ ਪ੍ਰੋਗਰਾਮ ਆ, ਉਹ ਸਾਰੀਆਂ ਜਿਹੜੀਆਂ ਬਾਜ਼ਾਰ 'ਚੋਂ ਦਿੱਤੀਆਂ ਜਾਂਦੀਆਂ, ਜਦ ਕਿ ਉਹਦੇ ਇਵਜ਼ ਸਾਨੂੰ, ਹਾਂ ਜੇ ਕਿਸੇ ਨੇ ਦੇਣਾ ਆ, ਮੈਂ ਕਿਸੇ ਚੀਜ਼ ਦਾ ਸ਼ੌਂਕ ਰੱਖਦਾ, ਮੈਂ ਮੇਰਾ ਖਿਆਲ ਮੈਂ ਆਪ ਜਾਊਂ। ਔਰ ਜੇ ਜੇ ਤੁਸੀਂ ਕੋਈ ਕਿਸੇ ਦੀ ਦੁਕਾਨ 'ਤੇ ਜਾਂਦੇ ਆ, ਉਹ ਸੌ ਦੋ ਸੌ ਦੇ ਦਿੰਦਾ, ਉਹ ਸ਼ੌਂਕ ਨਾਲ ਨਹੀਂ ਦਿੰਦਾ, ਉਹ ਤੁਹਾਡਾ ਮੂੰਹ ਮੁਲਾਜ਼ਾ ਕਰਦਾ। ਇਸ ਕਰਕੇ ਵੀ ਉਹ 'ਤੇ ਵੀ ਕੁਛ ਕੰਟਰੋਲ ਕਰੋ। ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਗੱਲਾਂ ਤਾਂ ਹੋਰ ਬਹੁਤ ਆ, ਪਰ ਮੈਨੂੰ ਇਹੀ ਲੱਗਦਾ ਆ ਵੀ ਜਿਹੜਾ ਇੱਕ ਮੇਜਰ ਮੈਟਰ ਜਿਹੜਾ ਉਹ ਇਹ ਹੈ ਵੀ ਜਿਹੜਾ ਤੁਸੀਂ ਉਹ ਸ਼ਟਰਾਂ ਵਾਲਾ ਜਾਂ ਦੁਕਾਨਾਂ ਵਾਲਾ ਉਹ ਨਾ ਪਾਇਆ ਜਾਵੇ, ਤਾਂ ਕਿ ਜਿਹੜਾ ਦੁਕਾਨਦਾਰ ਇੱਕ ਰਿਲੀਫ ਮਹਿਸੂਸ ਕਰੇ। ਦੁਕਾਨਦਾਰ ਨੂੰ ਤੁਸੀਂ ਕੁਛ ਇਸ ਤੋਂ ਐਕਸਟਰਾ ਸਹੂਲਤ ਦਿਓ, ਇਹ ਤਾਂ ਸਾਡੇ ਹੱਕ ਆ। ਇਸ ਤੋਂ ਐਕਸਟਰਾ ਸਹੂਲਤ ਕੀ ਦਿੰਦੇ ਉਹ ਤੁਸੀਂ ਦੱਸੋ। ਜਿਸ ਤਰ੍ਹਾਂ ਕੁਛ ਅਕਸਰ ਕੀ ਆ, ਆਹ ਕੰਡਿਆਂ ਵਾਲੇ ਆਉਂਦੇ ਆ, ਮੋਹਰਾਂ ਲਾ ਕੇ ਚਲੇ ਜਾਂਦੇ ਆ, ਕੀ ਉਹਦਾ ਫਾਇਦਾ? ਇਹ ਉਹ ਤਾਂ ਇੱਕ ਮਤਲਬ ਅਫਸਰਸ਼ਾਹੀ ਆ। ਤੁਸੀਂ ਜਾਂ ਤਾਂ ਉਹਦਾ ਬੈਨੀਫਿਟ ਦਿਓ ਔਰ ਵਾਕਈ ਸਟੈਂਪਿੰਗ ਕਰੋ, ਜਾਂ ਕਿਸੇ ਨੂੰ ਘੱਟ ਤੋਲ ਦਾ ਫੜੋ, ਫੇਰ ਆ। ਇਹ ਛੋਟਾ ਜਿਹਾ ਉਹ ਮਤਲਬ ਮਹੀਨੇ ਦੇ ਮਹੀਨੇ ਹਜ਼ਾਰਾਂ ਲੱਖ ਰੁਪਈਏ ਇਕੱਠੇ ਕਰਕੇ ਲੈ ਜਾਂਦੇ ਆ। ਬਸ ਇੰਨਾ ਹੀ ਹੈ, ਸੌਰੀ।